ਪੂਰੀ ਤੈਨਾਤ ਆ ਜਿਹੜੀ ਕਰ ਦਿੱਤੀ ਗਈ ਹੈ, ਕਿਉਂਕਿ ਕੁਝ ਸਮਾਂ ਜਿਹੜਾ ਬਾਕੀ 10 ਤੋਂ 15 ਮਿੰਟ ਦੇ ਦਰਮਿਆਨ ਆ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਨੇ ਇੱਥੇ ਪਹੁੰਚ ਜਾਣਾ। ਸਿਕਿਉਰਿਟੀ ਟਾਈਟ ਕਰ ਦਿੱਤੀ ਗਈ ਆ। ਬਿਲਕੁਲ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਹਰਮੇਲ ਸਿੰਘ ਟੌਹੜਾ, ਜੋ ਕਿ ਸਾਬਕਾ ਮੰਤਰੀ ਦਾ ਜਿਹੜਾ ਦੇਹਾਂਤ ਹੋਇਆ ਸੀ ਪਿਛਲੇ ਦਿਨੀ, ਉਸ ਨੂੰ ਲੈ ਕੇ ਪਿੰਡ ਟੌਹੜਾ ਦੇ ਵਿੱਚ ਅਸੀਂ ਜਿਹੜੇ ਪਹੁੰਚੇ ਹੋਏ ਹਾਂ। ਵੱਡਾ ਨਾਮ ਸੀ ਹਰਮੇਲ ਸਿੰਘ ਟੌਹੜਾ ਦਾ ਵੀ ਨਾਮ ਸੀ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਵੀ ਵੱਡਾ ਨਾਮ ਸੀ, ਕਿਉਂਕਿ ਵਰਲਡ ਦੇ ਵਿੱਚ ਨਾਮ ਸੀ ਉਹਨਾਂ ਦਾ। ਜਿਸ ਤਰ੍ਹਾਂ ਕਿ ਹੋਰ ਗੱਡੀਆਂ ਨੇ ਜਿਹੜੀਆਂ ਸਾਹਮਣੇ ਹੁਣ ਤੁਹਾਨੂੰ ਦਿਖਾਵਾਂਗੇ, ਵੱਡੀਆਂ ਗੱਡੀਆਂ ਨੇ ਜਿਹੜੀਆਂ ਉਹ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਮੁੱਖ ਮੰਤਰੀ ਹਰਿਆਣਾ, ਮੁੱਖ ਮੰਤਰੀ ਹਰਿਆਣਾ, ਸਾਹਮਣੇ ਗੱਡੀਆਂ ਨੇ ਜਿਹੜੀਆਂ ਉਹ ਆ ਚੁੱਕੇ ਨੇ। ਮੁੱਖ ਮੰਤਰੀ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ, ਪਿੰਡ ਟੌਹੜਾ ਦੇ ਵਿੱਚ ਐਂਟਰ ਹੋ ਚੁੱਕਿਆ ਮੁੱਖ ਮੰਤਰੀ 15 ਮਿੰਟ ਪਹਿਲਾਂ ਹੀ, ਕਿਉਂ 1:30 ਵਜੇ ਦਾ ਸਮਾਂ ਤੇ 1:10 ਤੇ ਗੱਡੀਆਂ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੁੱਖ ਮੰਤਰੀ ਹਰਿਆਣਾ ਉਹ ਪਹੁੰਚ ਚੁੱਕੇ ਨੇ ਪਿੰਡ ਟੌਹੜਾ ਦੇ ਵਿੱਚ, ਪਿੰਡ ਟੌਹੜਾ ਦੇ ਵਿੱਚ ਪਹੁੰਚ ਚੁੱਕੇ ਨੇ। ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਪਿੰਡ ਟੌਹੜਾ ਤੋਂ ਗੱਡੀ 'ਚ ਉਤਰ ਰਹੇ ਨੇ। ਬਿਲਕੁਲ ਜੀ, ਪਿੱਛੇ ਰਹੀ ਆਜੋ, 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 ਬਿਲਕੁਲ ਆ ਜਾ ਯਾਰ। ਬਿਲਕੁਲ ਮੁੱਖ ਮੰਤਰੀ ਹਰਿਆਣਾ ਬਿਲਕੁਲ ਪਹੁੰਚ ਚੁੱਕੇ ਨੇ, ਲੋਕਾਂ ਦੇ ਨਾਲ ਮਿਲ ਰਹੇ ਨੇ, ਉੱਚਾ ਕੈਮਰਾ ਮਿਲ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਿਲਕੁਲ ਪਹੁੰਚ ਚੁੱਕੇ ਨੇ, ਹਰਿਆਣਾ ਦੇ ਮੁੱਖ ਮੰਤਰੀ ਨੇ ਪਹੁੰਚ ਚੁੱਕੇ ਨੇ ਹਰਮੇਲ ਸਿੰਘ ਟੌਹੜਾ ਦੇ ਘਰ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਪਿੰਡ ਟੌਹੜਾ ਤੋਂ, ਟੌਹੜਾ ਤੋਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਬਿਲਕੁਲ ਉਹਨਾਂ ਦੇ ਘਰ ਦੇ ਵਿੱਚ ਐਂਟਰੀ ਹੈ ਜਿਹੜੀ ਮੁੱਖ ਮੰਤਰੀ ਹਰਿਆਣਾ ਦੀ ਹੋ ਚੁੱਕੀ ਆ। ਬਿਲਕੁਲ ਸੈਣੀ ਸਾਹਿਬ ਪਹੁੰਚ ਚੁੱਕੇ ਨੇ, ਮੁੱਖ ਮੰਤਰੀ ਹਰਿਆਣਾ ਅੰਦਰ ਐਂਟਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਆ ਰਹੇ ਨੇ। ਆ ਜਾ। ਉੱਪਰ ਹੋ ਜਾ।
ਉੱਪਰ ਕੀ ਕਰਾਂ? ਕੌਣ ਹੈ? ਕਿਹਦੀ ਫੋਟੋ ਹੋ ਰਹੀ?
ਫੋਟੋ ਹੋ ਰਹੀ ਹੈ।
ਕੌਣ ਹੈ?
ਸਰ, ਅੰਦਰ ਸ਼ਾਟ ਪਾ ਦੋ ਹੁਣ ਮੈਨੂੰ।
ਮਾਰ ਲਓ, ਮਾਰ ਲਓ।
ਨਾ, ਮੈਨੂੰ ਅੰਦਰਲੇ ਸ਼ਾਟ ਭੇਜ ਦਿਓ।
ਹਾਂ ਹਾਂ, ਭੇਜ ਦਾਂਗਾ।
ਜਲਦੀ ਭੇਜ ਦਿਓ।
ਉਹਦੇ ਕੋਲ ਹੈ, ਮੈਂ ਭੇਜ ਦਾਂਗਾ।
ਇੱਧਰ ਆ ਜਾ ਰਾਜੂ, ਆ ਜਾ।
देखिए, हरमेल सिंह जी टौड़ा एक पंजाब की राजनीति के बड़े दिग्गज नेता रहे हैं।
और लोगों के साथ उनका जो मेल मिलाप, लोगों के दुख दर्द में वो लगातार शरीक होना, पंजाब के लोग बड़ा प्यार हरमेल सिंह जी टौड़ा साहब को करते थे। उन्होंने राजनीति की ऊंचाइयों को छुआ और जो जिम्मेवारी चाहे सरकार में मिली है, पार्टी में मिली है, बखूबी टौड़ा साहब ने उस पार्टी को, उस जिम्मेवारी को मजबूती से निर्वहन किया है। ਅੱਜ ਟੌਹੜਾ ਸਾਹਿਬ ਸਾਡੇ बीच नहीं रहे, हरमेल सिंह जी, उनकी यादें हमारे साथ हैं। दोनों उनके सपुत्र जो टौड़ा साहब एक रास्ता दे करके गए ने, मुझे पूरा विश्वास है उस रास्ते के ऊपर आगे बढ़ेंगे और उनके कामों को, जो उनकी सोच थी और जो वो सोचते थे आम जन के लिए, पब्लिक के लिए, उस काम ਨੂੰ आगे बढ़ाने का ये पूरा काम करेंगे। हरमेल सिंह टौड़ा जी ਦੀ यादें हमारे ਨਾਲ हैं।
ਸਰ, ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਬੁੱਤ ਨੂੰ ਤੋੜਿਆ ਗਿਆ, ਕਿਸ ਤਰ੍ਹਾਂ ਦੇਖਦਾ ਭਾਰਤ ਤੇ ਉਹਨਾਂ ਤੇ ਕੀ ਐਕਸ਼ਨ ਹੋਣਾ ਚਾਹੀਦਾ?
ਸੈਣੀ ਸਾਹਿਬ। ਪੰਜਾਬ ਦੇ MLA ਦੀ ਗੱਲ ਕੀਤੀ ਜਾਵੇ।
ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦਾ ਬੁੱਤ ਜਿਹੜਾ ਤੋੜਿਆ ਗਿਆ।
ਦੇਖੀਏ, ਇਸ ਪ੍ਰਕਾਰ ਦੀ ਘਟਨਾਵਾਂ ਇਹ ਦੁਰਭਾਗਿਆਪੂਰਨ ਹੁੰਦੀਆਂ ਨੇ। ਮਹਾਤਮਾ ਗਾਂਧੀ ਜੀ ਕਿਉਂਕਿ ਭਾਰਤ ਦੇ ਉਹ ਆਈਕਨ ਨੇ ਜਿਨ੍ਹਾਂ ਨੇ ਸ਼ਾਂਤੀ ਦੇ ਨਾਲ ਅੰਗਰੇਜ਼ਾਂ ਨੂੰ ਇੱਧਰ ਤੇ ਖਦੇੜਨ ਦਾ ਕੰਮ ਕੀਤਾ ਹੈ।
ਨਾਇਬ ਸਿੰਘ ਜੀ ਸੈਣੀ ਸਾਹਿਬ ਜਿਹੜੇ ਮੁੱਖ ਮੰਤਰੀ ਨੇ ਹਰਿਆਣਾ ਦੇ, ਅੱਜ ਵਿਸ਼ੇਸ਼ ਤੌਰ ਤੇ ਟੌਹੜਾ ਪਿੰਡ ਦੇ ਵਿੱਚ, ਜਿਹੜਾ ਕਿ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦਾ ਪਿੰਡ ਹੈ, ਉਹਨਾਂ ਦੇ ਦਮਾਦ ਸਰਦਾਰ ਹਰਮੇਲ ਸਿੰਘ ਜੀ ਟੌਹੜਾ ਸਾਹਿਬ ਇਸ ਸੰਸਾਰ ਦੇ ਵਿੱਚ ਨਹੀਂ ਰਹੇ। ਅੱਜ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਆਏ ਸੀਗੇ, ਕਿਉਂਕਿ ਟੌਹੜਾ ਪਿੰਡ ਵਿਧਾਨ ਸਭਾ ਨਾਭਾ ਦੇ ਵਿੱਚ ਪੈਂਦਾ ਜੀ, ਤੇ ਸੰਗਤ ਨੇ ਮੇਰੀ ਡਿਊਟੀ ਇੱਥੇ ਬਤੌਰ MLA ਲਾਈ ਹੀ ਹੈ, ਮੇਰਾ ਫਰਜ਼ ਬਣਦਾ ਸੀਗਾ ਤੇ ਮੈਂ ਵੀ ਨਾਲ ਸ਼ਾਮਲ ਹੋਇਆ ਦੁੱਖ ਦੇ ਵਿੱਚ। ਅੱਧਾ ਘੰਟਾ ਬਹਿ ਕੇ ਪਰਿਵਾਰ ਨਾਲ ਗੱਲਾਂ ਕੀਤੀਆਂ ਔਰ ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਜੀ ਤੁਸੀਂ ਕਦੇ ਟੌਹੜਾ ਸਾਹਿਬ ਨੂੰ ਮਿਲੇ ਹੋ? ਤੇ ਉਹਨਾਂ ਨੇ ਕਿਹਾ ਜੀ ਮੈਂ ਲੁਧਿਆਣਾ ਰਿਹਾ, ਮੈਂ ਕਾਫੀ ਪੰਜਾਬ ਦੇ ਸ਼ਹਿਰਾਂ 'ਚ ਰਿਹਾ ਔਰ ਮੈਂ ਕਈ ਵਾਰੀ ਮੈਨੂੰ ਮੌਕਾ ਮਿਲਿਆ ਕਿ ਮੈਂ ਟੌਹੜਾ ਸਾਹਿਬ ਉਹਨਾਂ ਨਾਲ ਮੈਨੂੰ ਰੂਬਰੂ ਗੱਲਬਾਤ ਕਰਨ ਦਾ ਵੀ ਮੌਕਾ ਮਿਲਿਆ। ਤੇ ਕਿਉਂਕਿ ਪਿਛੋਕੜ ਸਾਰਾ ਜੀ ਟੌਹੜਾ ਸਾਹਿਬ ਹੋਰਾਂ ਦਾ ਵੀ ਹਰਿਆਣੇ ਦੇ ਵਿੱਚੋਂ ਕੋਈ ਪਿੰਡ ਦੱਸ ਰਹੇ ਸੀਗੇ ਸਾਡੇ ਮਾਤਾ ਜੀ। ਸੋ ਕਿਤੇ ਨਾ ਕਿਤੇ ਪੁਰਾਣੀਆਂ ਸਾਂਝਾਂ ਨੇ ਜੀ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ।
ਅੱਜ ਹਰਿਆਣਾ ਦੇ CM Saini ਸਾਹਿਬ ਆਏ, ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ।
ਪਰ ਉਹਨਾਂ ਨੇ ਆਉਣਾ ਭੋਗ 'ਤੇ ਸੀਗਾ। ਕੁਛ ਦਿਨ ਪਹਿਲਾਂ ਉਹਨਾਂ ਨੇ ਫੋਨ 'ਤੇ ਗੱਲ ਕਰੀ, ਦੁੱਖ ਸਾਂਝਾ ਕੀਤਾ। ਉਹ ਇਸ ਗੱਲ ਨੂੰ ਬਹੁਤ ਫੀਲ ਕਰ ਰਹੇ ਸੀਗੇ ਵੀ ਹਜੇ ਟੌਹੜਾ ਸਾਹਿਬ ਦੀ ਕੋਈ ਐਡੀ ਉਮਰ ਵੀ ਹੈ ਨਹੀਂ ਸੀ ਵੀ ਹਜੇ ਹੋਰ ਲੋੜ ਸੀਗੀ ਜੇ ਉਹ ਪੰਥ ਦੀ ਸੇਵਾ ਕਰਦੇ। ਪਰ ਕਈ ਵਾਰੀ ਜਦੋਂ ਵਾਹਿਗੁਰੂ ਦਾ ਹੁਕਮ ਆਉਂਦਾ, ਵਾਹਿਗੁਰੂ ਦੇ ਹੁਕਮ ਅੱਗੇ ਜ਼ੋਰ ਨਹੀਂ ਚੱਲਦਾ। ਪਰ ਉਹਨਾਂ ਨੇ ਜਿੱਥੇ ਆ ਕੇ ਵੱਡੇ ਟੌਹੜਾ ਸਾਹਿਬ ਦੇ ਚਰਨ ਸਪਰਸ਼ ਕੀਤੇ।
ਅਸੀਂ ਧੰਨਵਾਦ ਕਰਦੇ ਹਾਂ ਸ੍ਰੀ ਨਾਇਬ ਸੈਣੀ ਜੀ ਦਾ, ਜਿਹੜੇ ਮੁੱਖ ਮੰਤਰੀ ਹਰਿਆਣਾ ਤੋਂ ਅੱਜ ਟੌਹੜਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਨੇ। ਉਹਨਾਂ ਦਾ ਸਮੁੱਚੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਜੀ।